ਦਰਦਨਾਕ ਮੌਤ ਹੋਈ ਸੀਗੀ। ਜੀ ਹਾਂ, ਕਾਲ ਬਣ ਕੇ ਸਫੈਦੇ ਦਾ ਟਾਹਣਾ ਜਿਹੜਾ ਡਿੱਗਿਆ ਹੈ, ਤਾਂ ਉਹਦੀ ਆ CCTV ਤਸਵੀਰ ਸਾਹਮਣੇ ਆਈ ਹੈ। ਰੌਂਗਟੇ ਖੜੇ ਹੋ ਜਾਂਦੇ ਨੇ। CCTV ਜਦੋਂ ਦੇਖਦੇ ਆ ਤਾਂ ਦਿਲ ਦਹਿਲ ਜਾਂਦਾ ਹੈ ਕਿ ਕਿਵੇਂ ਦੋ ਸਕੇ ਭਰਾਵਾਂ ਤੇ ਇੱਕੇ ਵਾਰੀ ਆ ਮੌਤ ਜਿਹੜੀ ਹੈ ਉਹ ਆਈ ਹੈ। ਕਾਲ ਬਣ ਕੇ ਸਫੈਦਾ ਜਿਹੜਾ ਉਹਨਾਂ ਦੇ ਉੱਪਰ ਡਿੱਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਾਈਵੇ ਤੇ ਉਹ ਜਾ ਰਹੇ ਸੀ ਤਾਂ ਅਚਾਨਕ ਅ, ਜਦੋਂ ਉਹ ਲੰਘਣ ਲੱਗਦੇ ਆ ਤਾਂ ਉੱਪਰੋਂ ਸਫੈਦਾ ਜਿਹੜਾ ਆ ਸਿੱਧਾ ਆਣ ਕੇ ਤੇ ਉਹਨਾਂ ਦੇ ਉੱਪਰ ਜਾ ਡਿੱਗਦਾ ਹੈ, ਜਿਸ ਕਾਰਨ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਹੈ। ਕਿਉਂਕਿ ਇੱਕ ਤਾਂ ਮੋਮੈਂਟਮ ਸੀਗਾ, ਬਾਈਕ ਤੇ ਜਾਂਦੇ ਸੀ ਤਾਂ ਉੱਤੋਂ ਸਫੈਦਾ ਭਾਰਾ ਜਿਹੜਾ ਟਾਹਣਾ ਹੈ ਉਹ ਜਦੋਂ ਟੁੱਟ ਕੇ ਵੱਜਦਾ ਹੈ ਤਾਂ ਮੌਕੇ ਤੇ ਹੀ ਦੋਨਾਂ ਸਕੇ ਭਰਾਵਾਂ ਦੀ ਮੌਤ ਹੋ ਚੁੱਕੀ ਹੈ। ਰੱਬਾ ਇਹ ਦਿਨ ਕਿਸੇ ਤੇ ਨਾ ਆਵੇ। ਜਿਹੜੇ ਆਸ-ਪਾਸ ਲੋਕ ਉੱਥੇ ਖੜੇ ਹੈ ਅ, ਉਹ ਵੀ ਰੋਣ ਲੱਗ ਜਾਂਦੇ ਹੈ ਕਿ ਇੰਨੀ ਭਿਆਨਕ ਮੌਤ ਆਈ ਹੈ। ਕੋਈ ਚੇਚੇਤਾ ਹੀ ਨਹੀਂ ਹੈ। ਬਾਈਕ ਤੇ ਜਾ ਰਹੇ ਸੀ, ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਅਚਾਨਕ ਜਦੋਂ ਸਿਰ ਦੇ ਵਿੱਚ ਆਣ ਕੇ ਸਫੈਦਾ ਡਿੱਗਦਾ ਹੈ ਤਾਂ ਆਹ ਤਸਵੀਰ ਤੁਸੀਂ ਦੇਖ ਸਕਦੇ ਹੋ। ਔਰ ਅ, ਜਦੋਂ ਤੁਸੀਂ ਟਰੈਵਲਿੰਗ ਕਰਦੇ ਹੋ ਤਾਂ ਸਾਵਧਾਨ ਰਿਹਾ ਕਰੋ, ਥੋੜੇ ਚੁਕੰਨੇ ਰਿਹਾ ਕਰੋ, ਕਿਉਂਕਿ ਆਸ-ਪਾਸ ਸੜਕ ਤੋਂ ਵੀ ਕੋਈ ਪਸ਼ੂ ਜਾਂ ਕੋਈ ਕੁੱਤਾ ਤੁਹਾਡੇ ਗਾੜੀ ਆ ਸਕਦਾ ਹੈ, ਉਦੋਂ ਵੀ ਭਿਆਨਕ ਹਾਦਸੇ ਹੋ ਜਾਂਦੇ ਨੇ ਔਰ ਜਾਂ ਫਿਰ ਤੁਹਾਡੇ ਨਾਲ ਅਜਿਹੀ ਵਾਰਦਾਤ ਵੀ ਵਾਪਰ ਸਕਦੀ ਹੈ। ਇਸ CCTV ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅ, ਭੈਣ ਦੇ ਭੋਗ ਤੇ ਚੱਲੇ ਸੀਗੇ ਦੋਵੇਂ ਭਰਾ, ਗੁਰਦਾਸਪੁਰ ਦੇ ਕੋਲ ਪਿੰਡ ਸੀ ਜਿੱਥੇ ਚੱਲੇ ਐ ਔਰ ਇਹ ਬੱਬੇ ਹਾਲੀ ਦੇ ਕੋਲ ਇਹ ਜਾ ਕੇ ਘਟਨਾ ਹੁੰਦੀ ਹੈ। ਦੋਨਾਂ ਭਰਾਵਾਂ ਦੇ ਉੱਪਰ ਸਫੈਦੇ ਦਾ ਟਾਹਣਾ ਡਿੱਗ ਜਾਂਦਾ ਹੈ। ਔਰ ਇਹ ਵੀਡੀਓ ਕੱਲ ਤੁਹਾਨੂੰ ਅ, ਅਸੀਂ ਖਬਰ ਦਿਖਾਈ ਸੀ, ਹੁਣ ਇਹ CCTV ਵੀਡੀਓ ਆਈ ਹੈ, ਉਹ CCTV ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਆ ਚਲਦਿਆਂ ਚਲਦਿਆਂ ਦੋਨਾਂ ਭਰਾਵਾਂ ਨੂੰ ਮੌਤ ਆਈ ਹੈ ਸਿਰ ਦੇ ਵਿੱਚ ਸਫੈਦਾ ਵੱਜਣ ਦੇ ਨਾਲ। ਮੌਕੇ ਤੇ ਹੀ ਦੋਵੇਂ ਭਰਾਵਾਂ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਕ ਪਾਸੇ ਉਹ ਭੈਣ ਜਿਹਦਾ ਭੋਗ ਸੀਗਾ, ਅ, ਉਹਦਾ ਘਰੇ ਭੋਗ ਰੱਖਿਆ ਹੋਇਆ ਸੀ, ਭੋਗ ਪੈਣਾ ਸੀਗਾ, ਔਰ ਦੂਸਰੇ ਪਾਸੇ ਇਹ ਦੋਵੇਂ ਸਕੇ ਭਰਾ ਜਿਹੜੇ ਆਪਣੇ ਭੈਣ ਦੇ ਭੋਗ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਸੀ, ਪਰ ਇਹਨਾਂ ਨੂੰ ਕੀ ਪਤਾ ਸੀਗਾ ਕਿ ਇਹਨਾਂ ਨੂੰ ਹੀ ਆ ਜਿਹੜਾ ਆ ਉਹ ਮੌਤ ਆ ਜਾਣੀ ਹੈ, ਕਿਉਂਕਿ ਇਨਸਾਨ ਨੂੰ ਕਦੇ ਅ, ਆਉਣ ਵਾਲੀ ਸਿਚੁਏਸ਼ਨ ਦਾ ਕੋਈ ਵੀ ਅੰਦਾਜ਼ਾ ਨਹੀਂ ਹੁੰਦਾ। ਅਨਪ੍ਰੈਡਿਕਟੇਬਲ ਹੁੰਦੀਆਂ ਨੇ ਇਹ ਚੀਜ਼ਾਂ ਕਿ ਅਜਿਹੀ ਘਟਨਾ ਵੀ ਇਹਨਾਂ ਦੇ ਨਾਲ ਵਾਪਰ ਜਾਣੀ ਆ। ਤਾਂ ਦੇਖ ਸਕਦੇ ਹੋ ਕਿਵੇਂ ਚਲਦਿਆਂ ਹੋਇਆਂ ਮੋਟਰਸਾਈਕਲ ਤੇ ਸਵਾਰ ਸੀ, ਸੜਕ ਤੇ ਜਾਂਦਿਆਂ ਸਿਰ ਦੇ ਵਿੱਚ ਜਦੋਂ ਆਣ ਕੇ ਸਫੈਦਾ ਵੱਜਾ ਹੈ ਤਾਂ ਮੌਕੇ ਤੇ ਹੀ ਮੌਤ ਹੋ ਗਈ, ਕਿਉਂਕਿ ਸਿਰ ਦੇ ਵਿੱਚ ਸਫੈਦਾ ਜਦੋਂ ਵੱਜਾ ਹੈ ਤਾਂ ਸਿਰ ਪਾੜ ਗਏ, ਲਹੂ ਲੁਹਾਨ ਹੋ ਕੇ ਜ਼ਮੀਨ ਤੇ ਅ, ਇੱਥੇ ਸੜਕ ਤੇ ਡਿੱਗ ਜਾਂਦੇ ਆ। ਪਰ ਦੁੱਖ ਇਹ ਹੈ ਕਿ ਭੈਣ ਦੇ ਭੋਗ ਤੇ ਚੱਲੇ ਸੀ ਦੋਨੋਂ ਭਰਾ, ਦੋਵੇਂ ਸਕੇ ਭਰਾਵਾਂ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਦੁਖਦਾਈ ਉਹ ਮੰਜ਼ਰ ਸੀਗਾ ਜਦੋਂ ਪਰਿਵਾਰ ਆਣ ਕੇ ਤੇ ਰੋਂਦਾ ਹੈ ਕਿ ਅ, ਕਿੱਥੇ ਚਲੇ ਗਏ? ਦੋਵੇਂ ਸਕੇ ਭਰਾਵਾਂ ਦੀ ਮੌਤ ਹੋ ਗਈ। ਹਾਲਾਂਕਿ ਆਪਣੇ ਭੈਣ ਦੇ ਭੋਗ ਤੇ ਚੱਲੇ ਸੀਗੇ, ਪਰ ਰਸਤੇ ਦੇ ਵਿੱਚ ਕਾਲ ਬਣ ਕੇ ਸਫੈਦਾ ਜਿਹੜਾ ਆ ਉਹ ਡਿੱਗਿਆ ਹੈ।